ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Global cricket Vibe ਤੇ। Asia Cup ਦੋ ਹਜ਼ਾਰ ਫਾਈਨਲ ਇੰਡੀਆ ਨੇ ਜਿੱਤ ਤਾਂ ਲਿਆ, ਪਰ ਸਭ ਤੋਂ ਵੱਡਾ ਡਰਾਮਾ ਕੀ ਸੀ? ਜਿੱਤਣ ਤੋਂ ਬਾਅਦ ਵੀ ਟੀਮ ਨੇ ਟਰੋਫੀ ਨਹੀਂ ਲਈ। ਜੀ ਹਾਂ ਦੋਸਤੋ, ਦੋ ਹਜ਼ਾਰ ਪੱਚੀ ਦਾ ਫਾਈਨਲ ਟੀਮ ਇੰਡੀਆ ਤੇ ਪਾਕਿਸਤਾਨ ਦੇ ਵਿਚਕਾਰ ਹੋਇਆ, ਜਿਸ ਵਿੱਚ ਇੱਕ ਤਰਫਾ ਹੀ ਇੰਡੀਆ ਨੇ ਪਾਕਿਸਤਾਨ ਨੂੰ ਹਰਾ ਦਿੱਤਾ। ਹਾਂ ਜੀ, ਜਦੋਂ ਪੀਸੀਬੀ ਚੇਅਰਮੈਨ ਤੇ A C C president Mohsin Naqvi trophy ਦੇਣ ਸਟੇਜ ਤੇ ਆਏ, ਇੰਡੀਆ ਨੇ ਸਾਫ਼ ਕਿਹਾ, ਅਸੀਂ ਇਹਨਾਂ ਦੇ ਹੱਥੋਂ ਟਰੋਫੀ ਨਹੀਂ ਲੈਣੀ। ਨਤੀਜਾ, ਟਰੋਫੀ ਸਿੱਧੀ ਸਟੇਜ ਤੋਂ ਗਾਇਬ ਹੋ ਗਈ, ਡਰੈਸਿੰਗ ਰੂਮ 'ਚ ਰੱਖ ਦਿੱਤੀ ਗਈ। ਟੀਮ ਇੰਡੀਆ ਦੇ ਖਿਡਾਰੀ ਆਪਣੀ ਸਾਈਡ ਬੈਠ ਕੇ ਹੱਸ ਰਹੇ ਸਨ, ਮਸਤੀ ਕਰ ਰਹੇ ਸਨ, ਸਾਨੂੰ ਟਰੋਫੀ ਚਾਹੀਦੀ ਹੀ ਨਹੀਂ, ਸਾਨੂੰ ਤਾਂ ਜਿੱਤ ਦਾ ਜਸ਼ਨ ਚਾਹੀਦਾ ਹੈ। ਸਟੇਡੀਅਮ ਵਿੱਚ ਫੈਨ ਸ਼ੌਕ ਵਿੱਚ ਸਨ ਤੇ ਸੋਸ਼ਲ ਮੀਡੀਆ ਤੇ ਤੂਫਾਨ ਆ ਗਿਆ। ਸਟੇਜ ਤੇ ਚੈਂਪੀਅਨ ਇੰਡੀਆ ਬਿਨਾਂ ਟਰੋਫੀ ਤੋਂ ਹੀ ਇੰਜੋਏ ਕਰਦੀ ਦਿਖੀ। ਦੋਸਤੋ, ਇਹ ਸੀ Asia Cup ਦੇ ਇਤਿਹਾਸ ਦਾ ਸਭ ਤੋਂ ਵੱਡਾ ਮੂਮੈਂਟ, ਜਿੱਥੇ ਇੰਡੀਆ ਨੇ ਦੱਸ ਦਿੱਤਾ ਕਿ ਟਰੋਫੀ ਤੋਂ ਵੱਧ ਇੱਜ਼ਤ ਮਹੱਤਵਪੂਰਨ ਹੈ। ਹੁਣ ਦੱਸੋ ਕਮੈਂਟ 'ਚ ਤੁਹਾਡੇ ਮੁਤਾਬਕ ਇੰਡੀਆ ਨੇ ਸਹੀ ਕੀਤਾ ਜਾਂ ਨਹੀਂ, ਅਤੇ ਜੇ ਵੀਡੀਓ ਚੰਗੀ ਲੱਗੀ ਤਾਂ Like ਤੇ Subscribe ਕਰਨਾ ਨਾ ਭੁੱਲੋ, ਕਿਉਂਕਿ ਇਹੋ ਜਿਹੇ ਮਸਾਲੇਦਾਰ ਕ੍ਰਿਕਟ ਅਪਡੇਟਸ ਮਿਲਦੇ ਨੇ ਸਿਰਫ Global cricket Vibe ਤੇ। ਧੰਨਵਾਦ ਜੀ।